ਸੋ ਤਸਵੀਰਾਂ ਮੁੜ ਤੁਹਾਨੂੰ ਟਰੱਕ ਯੂਨੀਅਨ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ। ਟਰੱਕ ਯੂਨੀਅਨ ਦੇ ਪ੍ਰਧਾਨ ਬਾਜਵਾ ਅਤੇ ਪੰਜ ਮੈਂਬਰੀ ਟੀਮ ਵੱਲੋਂ ਅੱਜ ਮੁਆਫੀਨਾਮਾ, ਜੋ ਕਿ ਧਾਰਮਿਕ ਸਥਾਨ ਤੇ ਜਾ ਕੇ ਮਾਫੀ ਮੰਗਣ ਤੋਂ ਬਾਅਦ ਐਕਟਿਵ ਹੁੰਦੀ ਨਜ਼ਰ ਆ ਰਹੀ ਹੈ ਤੇ ਚਾਰ ਵਾਲੀ ਪੁਕਾਰ ਤੇ ਐਕਟਿਵ ਹੋ ਗਈ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਉਹਨਾਂ ਨੇ ਅੱਜ ਇਹ ਜ਼ਿਕਰ ਕੀਤਾ, ਟਰੱਕ ਯੂਨੀਅਨ ਦੀ ਪੁਕਾਰ ਤੇ ਇਹ ਜ਼ਿਕਰ ਕੀਤਾ ਕਿ ਪਿਛਲੇ ਦਿਨੀਂ ਮਨਜੀਤ ਸਿੰਘ ਕਾਕਾ ਵੱਲੋਂ ਇੱਕ ਚੈਨਲ ਦੇ ਉੱਪਰ ਇੰਟਰਵਿਊ ਦੌਰਾਨ ਟਰੱਕ ਯੂਨੀਅਨ ਨੂੰ ਭੰਡਣ ਦਾ ਕੰਮ ਕੀਤਾ ਤੇ ਬਿਨਾਂ ਤੱਥਾਂ ਤੋਂ ਉਹਨਾਂ ਨੇ ਦੋਸ਼ ਲਾਏ ਨੇ। ਉਸ ਨੂੰ ਲੈ ਕੇ ਉਹਨਾਂ ਨੇ ਦੋਵੇਂ ਭਰਾਵਾਂ ਦੀ, ਮਨਜੀਤ ਸਿੰਘ ਕਾਕਾ ਤੇ ਉਹਨਾਂ ਦੇ ਭਰਾ ਦੀ ਮੈਂਬਰਸ਼ਿਪ ਰੱਦ ਕਰਨ ਦਾ ਐਲਾਨ ਕੀਤਾ। ਉੱਥੇ ਹੀ ਉਹਨਾਂ ਟਰੱਕ ਯੂਨੀਅਨ ਨੂੰ ਲੈ ਕੇ ਕੋਈ ਵੀ ਬਿਆਨ ਦੇਣ ਦੀ ਮਨਾਹੀ ਕਰ ਦਿੱਤੀ ਗਈ ਹੈ ਅਤੇ ਇਹ ਆਖਿਆ ਗਿਆ ਕਿ ਜਦੋਂ ਤੱਕ ਮਨਜੀਤ ਸਿੰਘ ਅਤੇ ਉਹਨਾਂ ਦੇ ਭਰਾ ਲਿਖਤੀ ਰੂਪ ਦੇ ਵਿੱਚ ਪੰਜ ਮੈਂਬਰੀ ਕਮੇਟੀ ਤੋਂ ਅਤੇ ਆਪਰੇਟਰਾਂ ਤੋਂ ਮੁਆਫੀ ਨਹੀਂ ਮੰਗਣਗੇ, ਉਦੋਂ ਤੱਕ ਉਹਨਾਂ ਦੀ ਮੈਂਬਰਸ਼ਿਪ ਰੱਦ ਕੀਤੀ ਜਾਂਦੀ ਹੈ। ਸੋ ਐਕਟਿਵ ਹੁੰਦੇ ਨਜ਼ਰ ਆ ਰਹੇ ਨੇ ਟਰੱਕ ਯੂਨੀਅਨ ਨੂੰ ਲੈ ਕੇ ਅਤੇ ਇਹ ਵੀ ਕਨਸੋਆਂ ਨੇ ਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦਾ ਕਾਟੋ ਕਲੇਸ਼ ਕੋਈ ਹਲਕਾ ਵਿਧਾਇਕ ਨਾਲ ਹੈ ਤਾਂ ਉਹ ਕਾਟੋ ਕਲੇਸ਼ ਉਧਰ ਨਿਬੇੜਿਆ ਜਾਵੇ, ਟਰੱਕ ਯੂਨੀਅਨ ਨੂੰ ਵਿੱਚ ਨਾ ਲਿਆ ਜਾਵੇ। ਸੋ ਕੀ ਗੱਲਬਾਤ ਹੋ ਰਹੀ ਹੈ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੀ ਕਮੇਟੀ ਦੀ ਆਪਤਕਾਲੀ ਮੀਟਿੰਗ ਤੁਹਾਡੇ ਵੱਲੋਂ ਕੀਤੇ ਬਿਆਨਾਂ ਅਤੇ ਤੁਹਾਡੇ ਵੱਲੋਂ ਦਿਖਾਏ ਗਏ ਗੈਰ ਜ਼ਿੰਮੇਵਾਰਾਨਾ ਵਤੀਰੇ ਬਾਰੇ ਵਿਚਾਰ ਕਰਨ ਲਈ ਬੁਲਾਈ ਗਈ। ਟਰੱਕ ਯੂਨੀਅਨ ਭਵਾਨੀਗੜ੍ਹ ਦੀ ਕਮੇਟੀ ਨੇ ਆਪਸ ਵਿੱਚ ਵਟਾਂਦਰੇ ਤੋਂ ਬਾਅਦ ਹੇਠ ਲਿਖੇ ਹੁਕਮ ਮਤੇ ਪਾਸ ਕੀਤੇ ਹਨ। ਇੱਕ ਤੇ ਤੁਹਾਨੂੰ ਮਨਜੀਤ ਸਿੰਘ ਅਤੇ ਗੁਰਮੀਤ ਸਿੰਘ ਦੋਨਾਂ ਨੂੰ 16/3/25 ਤੋਂ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ ਹੈ। ਦੂਜੇ ਨੰਬਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨਾਲ ਤੁਹਾਡਾ ਰਜਿਸਟ੍ਰੇਸ਼ਨ ਸਾਰੇ ਵਾਹਨ ਨੂੰ ਕਿਸੇ ਵੀ ਤਰ੍ਹਾਂ ਦੇ ਵਪਾਰ ਅਤੇ ਆਵਾਜਾਈ ਕਰਨ ਤੋਂ ਰੋਕ ਦਿੱਤਾ ਗਿਆ ਹੈ। ਤੁਹਾਨੂੰ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਕੰਮਕਾਜ ਤੇ ਸਿੱਧੇ ਅਤੇ ਅਸਿੱਧੇ ਤੌਰ ਤੇ ਕਿਸੇ ਵੀ ਕਿਸਮ ਦਾ ਬਿਆਨ ਦੇਣ ਤੋਂ ਸਖਤ ਨਾਲ ਰੋਕਿਆ ਜਾਂਦਾ ਹੈ। ਹਾਲਾਂਕਿ ਜੇਕਰ ਤੁਸੀਂ ਟਰੱਕ ਯੂਨੀਅਨ ਭਵਾਨੀਗੜ੍ਹ ਵਿੱਚ ਟਰੱਕ ਆਪਰੇਟਰਾਂ ਵੱਲੋਂ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਦੋਵਾਂ ਨੂੰ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਕਮੇਟੀ ਮੈਂਬਰ ਅਤੇ ਸਮੂਹ ਆਪਰੇਟਰਾਂ ਲਿਖਤੀ ਰੂਪ ਵਿੱਚ ਬਿਨਾਂ ਸ਼ਰਤ ਮਾਫੀ ਮੰਗਣ, ਆਖਰ ਮਾਫੀ ਮੰਗਣ ਤੇ ਮੌਕਾ ਦਿੱਤਾ ਜਾਂਦਾ ਹੈ। ਤੁਹਾਨੂੰ ਮਾਫੀਨਾਮਾ ਪ੍ਰਾਪਤ ਹੋਣ ਤੋਂ ਬਾਅਦ ਕਮੇਟੀ ਇਸ ਗੱਲ ਤੇ ਵਿਚਾਰ ਕਰੇਗੀ, ਤੁਹਾਨੂੰ ਮੈਂਬਰਸ਼ਿਪਾਂ ਬਹਾਲ ਕੀਤੀਆਂ ਜਾਵੇ ਜਾਂ ਨਹੀਂ। ਕਮੇਟੀ ਦਾ ਫੈਸਲਾ ਅੰਤਿਮ ਹੋਵੇਗਾ।
ਇਹ ਜਿਹੜਾ ਯੂਨੀਅਨ ਨੂੰ ਬਦਨਾਮ ਕਰ ਰਹੇ ਨੇ ਜੀ, 200 ਰੁਪਇਆ ਗੁੰਡਾ ਟੈਕਸ ਕਹਿ ਕੇ ਜਾਂ ਆਪਣਾ 1.30 ਵਾਲਾ ਉਹ ਰੱਖ ਕੇ ਜੀ, ਉਹ ਜੋ ਵੀ ਹੋਇਆ, ਸਾਡਾ ਇਹ ਫੈਸਲਾ ਸਾਰੇ ਪ੍ਰਧਾਨਾਂ ਦੀ ਅਗਵਾਈ ਵਿੱਚ ਹੋਇਆ। ਤੇ ਹੁਣ ਅਸੀਂ ਜਦ ਅਸੀਂ ਉੱਥੇ ਜਾ ਕੇ ਸਹੁੰ ਵੀ ਚੁੱਕ ਕੇ ਆਏ, ਉਹ ਤੋਂ ਬਾਅਦ ਵੀ ਉਹ ਸਾਡੇ ਤੇ ਕਿੰਤੂ ਪਰੰਤੂ ਟਿੱਪਣੀਆਂ ਕਰ ਰਹੇ ਨੇ।
ਕੌਣ ਕੌਣ ਕਰ ਰਿਹਾ ਜੀ?
ਉਹ ਮਨਜੀਤ ਸਿੰਘ ਕਾਕਾ ਤੇ ਉਸਦਾ ਭਰਾ ਵੀ ਕਰ ਰਿਹਾ ਸੀ ਜੀ। ਤੇ ਅਸੀਂ ਕਹਿੰਦੇ ਵੀ ਉਹਨਾਂ ਦੀ ਜੋ ਲੜਾਈ ਹੈ ਉਹ ਐਮਐਲਏ ਸਾਹਿਬ ਨਾਲ ਆ, ਤਾਂ ਉਹ ਆਪਦੀ ਉਧਰ ਨਿਬੇੜਨ, ਸਾਡੀ ਯੂਨੀਅਨ ਨੂੰ ਇਸ ਵਿੱਚ ਨਾ ਲਿਆਉਣ ਜੀ। ਹਾਂਜੀ ਹਾਂ, ਸਾਡੀ ਤਾਂ ਇਹੀ ਬੇਨਤੀ ਹੈ ਉਹਨਾਂ ਨੂੰ।
ਕੀ ਫੈਸਲਾ ਕੀਤਾ ਗਿਆ?
ਸਾਡੇ ਵੱਲੋਂ ਫੈਸਲਾ ਲਿਆ ਗਿਆ, ਜਿੰਨਾ ਟਾਈਮ ਉਹ ਸਾਤੋਂ ਲਿਖਤੀ ਰੂਪ 'ਚ ਇਹ ਆ ਕੇ ਮਾਫੀ ਨਹੀਂ ਮੰਗਦੇ ਵੀ ਹਾਂ ਵੀ ਜੋ ਸਾਡੇ ਤੇ ਦੋਸ਼ ਲਾ ਰਹੇ ਨੇ, ਵੀ ਅਸੀਂ ਓਨਾ ਟਾਈਮ ਉਹਨਾਂ ਦੀਆਂ ਗੱਡੀਆਂ ਤੇ ਸਿਕਿਉਰਿਟੀ ਮੈਂਬਰਸ਼ਿਪਾਂ ਰੱਦ ਕਰਾਂਗੇ ਜੀ।
ਠੀਕ ਹੈ, ਦੂਜੇ ਬੰਦੇ ਵੀ ਵਿੱਚ ਵਿਰੋਧਤਾ ਕਰ ਰਹੇ ਸੀ, ਸਵਾਲ ਕਰ
ਉਹ ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਹੀ ਨੇ ਜੀ, ਤੁਹਾਨੂੰ ਪਤਾ, ਜੋ ਯੂਨੀਅਨ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਯੂਨੀਅਨ ਇੱਕ ਗਰੀਬ ਲੋਕ ਇਸ ਨਾਲ ਜੁੜੇ ਹੋਏ ਨੇ, ਵੀ ਇਸ ਨੂੰ ਤੁਸੀਂ ਤੇ ਗਲਤ ਮਲਤ ਤਰੀਕੇ ਨਾਲ।
ਜਿਵੇਂ ਕਹਿੰਦੇ ਨੇ 1 ਰੁਪਏ 35 ਪੈਸੇ ਦਾ ਹਿਸਾਬ ਕਹਿੰਦੇ ਵੀ ਕੋਲ ਰਹੇ ਉਹ ਕਰਾਇਆ ਜੀ, ਬੰਦ ਕਰਾਇਆ ਜੀ, ਉਹਦੇ ਬਾਰੇ?
ਉਹਦੇ ਬਾਰੇ ਜੀ ਮੈਨੂੰ ਕੋਈ ਜਾਣਕਾਰੀ ਨਹੀਂ, ਉਹ ਇਹਨਾਂ ਦੀ ਗੱਲ ਆ, ਉਹਦੇ ਬਾਰੇ ਨਹੀਂ ਆਪਾਂ ਨੂੰ।
ਤੇ ਜਦੋਂ ਲਾਸਟ ਟਾਈਮ ਤੁਸੀਂ ਪ੍ਰਧਾਨਗੀ ਲਈ ਸੀ ਤਾਂ ਉਦੋਂ ਹਿਸਾਬ ਦਿੱਤਾ ਗਿਆ ਸੀ ਜਾਂ ਫਿਰ?
ਹਾਂਜੀ, ਹਿਸਾਬ ਕੱਲੇ ਕੱਲੇ ਪੈਸੇ ਦਾ ਉਹ ਹਿਸਾਬ ਦੇ ਕੇ ਗਏ ਨੇ ਜੀ ਇੱਥੇ। ਹਾਂਜੀ, ਇਹ ਹੁਣ ਉਹੀ ਰੌਲਾ ਪਾਉਂਦੇ ਨੇ, ਉਸ ਦਿਨ ਇੱਥੇ ਆ ਕੇ ਹਿਸਾਬ ਮੰਗਦੇ, ਇੱਥੇ ਲੋਕਾਂ ਦੇ ਵਿੱਚ ਆ ਕੇ ਲੋਕ ਬੈਠੇ ਸੀ।
ਹਰ ਸਾਲ ਦੀ ਤਰ੍ਹਾਂ ਹਿਸਾਬ?
ਹਾਂ, ਹਰ ਸਾਲ ਦੀ ਤਰ੍ਹਾਂ ਇੱਥੇ ਉਹਨਾਂ ਨੇ ਹਿਸਾਬ ਦੇ ਕੇ ਗਏ ਨੇ ਜੀ ਜਨਤਾ ਦੇ ਵਿੱਚ।
ਤਾਂ ਉਹਨਾਂ ਦੀਆਂ ਗੱਡੀਆਂ ਜਿੰਨਾ ਸਮਾਂ ਹੁਣ ਮਾਫੀ ਨਹੀਂ ਮੰਗਦੇ ਲਿਖਤੀ ਰੂਪ ਦੇ ਵਿੱਚ, ਤਾਂ ਓਨਾ ਸਮਾਂ?
ਹਾਂ, ਓਨਾ ਸਮਾਂ ਅਸੀਂ ਉਹਨਾਂ ਦੀਆਂ ਗੱਡੀਆਂ ਨਹੀਂ ਲਿਖਾਂਗੇ ਜਿੰਨਾ ਟਾਈਮ ਉਹ ਲਿਖਤੀ ਰੂਪ।
ਜਿਹੜੇ ਡਿਪਾਰਟਮੈਂਟ ਦੇ ਗੱਡੀ ਦੇ ਪਿੱਛੇ ਨੰਬਰ ਵੀ ਗੋਲ ਰਿਹਾ, ਉਹ ਨੰਬਰ ਵੀ ਤੁਸੀਂ ਕਿਵੇਂ
ਉਸ ਬਾਰੇ ਮੇਰੇ ਧਿਆਨ ਚ ਨਹੀਂ ਹੈਗੀ ਜੀ ਉਹ ਗੱਲ।
ਕਿੰਨੀਆਂ ਗੱਡੀਆਂ ਨੇ?
ਇਹ ਗਿਣਤੀ 'ਚ ਲਗਭਗ ਚਾਰ ਤੋਂ ਪੰਜ ਗੱਡੀਆਂ ਹੋਣਗੀਆਂ ਜੀ। ਹਾਂਜੀ।